ਤਾ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਇਹ ਜਿਹੜੀ ਅੱਗ ਲੱਗੀ ਹੈ ਕੀ ਹੋਇਆ ਜੀ ਮੇਰਾ ਨਾਮ ਲਖਵਿੰਦਰ ਸਿੰਘ ਪ੍ਰਧਾਨ ਕ੍ਰਾਂਤੀਕਾਰੀ ਪਿੰਡ ਮੇਰਾ ਕਰਮੂ ਵਾਲਾ ਅਸੀਂ ਇੱਥੋਂ ਲੰਘ ਰਹੇ ਸੀ ਜੀਰੇ ਜਾਣਾ ਸੀਗਾ ਤੇ ਤਕਰੀਬਾ ਅਸੀਂ 1.5 ਵਜੇ ਇੱਥੋਂ ਲੰਗੇ ਆ ਤੇ ਉਦੋਂ ਅੱਗ ਲੱਗੀ ਹੋਈ ਆ ਬਹੁਤ ਭਿਆਨਕ ਅੱਗ ਸੀਗੀ ਤੇ ਦੋ ਨੌਜਵਾਨ ਸੜੇ ਨੇ ਜਿਨ੍ਹਾਂ ਨੂੰ ਇੱਕ ਤਾਂ ਮੌਕੇ ਤੇ ਸੜ ਗਿਆ ਅਸੀਂ ਕੱਢਿਆ ਕੱਢ ਕੇ ਐਂਬੂਲੈਂਸ ਤੇ ਜੀਰੇ ਘੱਲਿਆ ਹਸਪਤਾਲ ਦੇ ਵਿੱਚ ਟਰੈਡ ਬੋਡੀ ਸੀ ਉਹ ਇੱਕ ਮੁੰਡੇ ਨੂੰ ਜੀਰੇ ਘੱਲਿਆ ਉਹ ਵੀ ਜਾਨਕਿ ਮਰੀਆਂ ਅਰ ਗਈ ਸੀ ਵਿਚਾਰਾ ਬਾਕੀ ਕੋਈ ਮਸ਼ੀਨ ਸੜੀ ਜਾਂ ਤੂੜੀ ਵਾਲੀ ਕੋਈ ਟਰਾਲੀ ਸੜੀ ਜਾਂ ਤੇ ਹੋਰ ਜਿਹੜਾ ਕਣਕ ਦਾ ਨੁਕਸਾਨ ਤੇ ਨਾੜ ਦਾ ਨੁਕਸਾਨ ਬਹੁਤ ਜਾਣ ਜਮੀਦਾਰ ਦਾ ਬਹੁਤ ਨੁਕਸਾਨ ਭੈੜਾ ਨੁਕਸਾਨ ਹੋਇਆ ਜੀ ਤਿੰਨ ਘਰ ਜਿਹੜੇ ਵਿੱਚ ਤਿੰਨ ਘਰਾਂ ਤਿੰਨ ਘਰ ਸੜੇ ਆ ਉਹਨਾਂ ਨੂੰ ਵੀ ਅੱਗ ਲੱਗੀ ਜੀ ਦੀ ਕੀ ਮੰਨਣਾ ਚਾਹੁੰਦਾ ਸਰਕਾਰ ਵੱਲੋਂ ਜਦੋਂ ਸਾਨੂੰ ਇਹ ਮਦਦ ਕੀਤੀ ਜਾਵੇ ਮੈਂ ਤਾਂ ਅੱਕੇ ਬਹੁਤ ਗਰੀਬ ਬੰਦਾ ਬਹੁਤ ਸਾਰ ਮੇਰੇ ਕਰਜ਼ਾ ਬਹੁਤ ਜ਼ਿਆਦੇ ਮੌਕਾ ਦੁਖੀ ਬਹੁਤ ਜ਼ਿਆਦੇ ਮੈਂ ਤਾਂ ਮਾੜੇ ਚੋਰ ਜ਼ਿਆਦਾ ਮੈਂ ਪੈਤਾ ਮੈਂ ਜਿਹੜੇ ਜਿਹਨੇ ਮੇਰੀ ਮਦਦ ਕੀਤੀ ਮੇਰੀ ਕੀਤੀ ਜਾ ਫਿਰ ਮੇਰਾ ਪੰਨਰ ਤਾਂ ਉਹ ਹੀ ਪੈਂਦਾ ਆਹੀ ਪੈਂਦਾ ਕਿਹਨੇ ਜੀ ਤੁਹਾਡਾ ਮੇਰਾ ਜਤੇ ਸਿੰਘ ਉਹ ਪਟਪਾਲ ਕਹਿੰਦੇ ਆ ਤੇ ਅਸੀਂ ਪਹਿਲਾਂ ਨਾਲ ਪਿੰਡੋਂ ਪਾਸੋਂ ਆਕ ਬਿਜਾਉਂਦੇ ਰਹੇ ਆ ਕੋ ਸਾਧਾ ਨਾਲ ਹੀ ਤੇ ਵਾਹਨ ਸਾਦੇ ਹੱਥ ਦੀ ਆਕ ਬਿਜਾਉਂਦੇ ਮੁਰੂ ਕੋਲ ਆਕ ਬਿਜਾਉਣ ਲੱਗੇ ਆ ਇਹ ਮੈਂ ਪਰੋਣਾ ਹੀ ਆਪਣਾ ਮੈਂ ਉਹ ਆਕ ਬੋ ਭੱਜ ਕੇ ਤਾਈ ਤੇ ਘਰੇ ਆਇਆ ਸੀ ਮਿਲਣ ਲੱਗਤੇ ਇਹ ਮਾਤੂ ਤਾਈ ਤੇ ਕਾਦੇ ਤੇ ਮੈਂ ਤੂੰ ਪਾ ਹਾਲ ਤੇ ਦੋੜਾ ਮੈਂ ਮੁਰੂ ਹੁਣਾ ਕਿਤੇ ਇਹ ਮੁਰੂ ਆਕ ਬਿਜਾਉਣ ਲੱਗਾ ਮੁਰੂ ਅੱਗ ਨੇ ਇੱਕ ਤਾਂ ਹੀ ਘਰਾ ਪਾਲਿਆ ਕਿ ਨਮਕੋਟੋਈ ਆਦੀ ਰਾਣੀ ਜੀ ਲੈ ਗਈ ਨਹੀਂ ਅਲੱਗ ਮੇਲ ਜਾਨੀ ਕਿੱਥੋਂ ਰਹਿਣ ਵਾਲਿਓ ਬਰਫੀ ਕੋਟੇ ਰਹੀ ਆਈ ਸੀ ਟੀ ਕੋਟ ਦਾ ਪੱਕਾ ਪੜਦਾ ਜੀ ਤੇ ਤੁਸੀਂ ਇਥੇ ਕਿਵੇਂ ਆਏ ਸੀ ਮੇਰੇ ਜੀ ਸੋਹਰਾ ਸੋਹਰਾ ਸਾਹਿਬ ਆਈਏ ਸੋਹਰਾ ਪੜਦਾ ਜੀ ਮੈਂ ਗਿੜਾ ਲਾ ਕੇ ਕਿਹਾ ਗੱਡੀ ਦਾ ਕੱਬਾ ਜੀ ਬਰਾਦੀ ਤੇ ਮੇਰੇ ਉਹ ਅੱਗ ਬਝਾਉਣੀ ਟਰੈਕਟਰ ਕਢ ਲੈਣਾ ਟਰੈਕਟਰ ਕਢ ਕੇ ਬੱਗ ਬਝਾਉਣ ਲੱਗੇ ਬੰਦੂ ਤੋਏ ਭਾਜੀ ਅੱਗ ਪੈ ਜੂਗੀ ਟਰੈਕਟਰ ਨੂੰ ਹੋਰ ਜੀ ਮੈਂ ਅੱਗ ਬਝਾਉਣ ਦੀ ਕੋਸ਼ਿਸ਼ ਕਰਦਾ ਸੀ ਜੀ ਪੂਰੇ ਹੜ ਬਾਰ ਕੀ ਕਿੰਨਾ ਕੋ ਤੁਹਾਡੇ ਸਾਹਮਣਾਂ ਨਿਸ਼ਾਨ ਸਰ ਹੈਗਾ ਜੀ 3-4 ਲੱਖ ਦਾ ਜੀ ਹਾਂ ਜੀ ਪਾਈਸਾ ਰੋਪਿੰਡ ਚ ਆਵਣਾ ਹੈ ਹਾਂ ਜੀ तकरीबन ਮੈਨੂੰ ਘੰਟਾ ਕੋ ਪਹਿਲਾਂ ਫੋਨ ਆਇਆ ਘੰਟਾ ਅੱਧਾ ਪੌਣਾ ਘੰਟਾ ਜੀ ਇਦਾਂ ਕਰਕੇ ਅੱਗ ਮਗਰੋਂ ਬਹੁਤ ਵਧੀ ਧੁਰੀ ਹੋਂਦੀ ਪਈ ਹੈ ਤੇ ਮੈਂ ਕਿਸੇ ਭੋਗਦੇ ਗਿਆ ਆ ਸੀ ਤੇ ਮੈਂ ਉੱਥੋਂ ਸਿੱਧਾ ਹੀ ਇੱਥੇ ਆਇਆ ਜਦੋਂ ਆ ਕੇ ਦੇਖਿਆ ਤੇ ਅੱਗ ਬਿਲਕੁਲ ਪੰਪ ਦੇ ਨੇੜੇ ਹੀ ਸੀ तकरीबन 2-3 ਕਿੱਲੇ ਹਟਮਾ ਪਿੱਛੇ ਪੰਪ ਤੇ ਸੀ ਕੁਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਬਿਲਕੁਲ ਜੀ ਮੈਂ ਫਾਇਰ ਬ੍ਰਿਗੇਡ ਨੂੰ ਵੀ ਕਾਲ ਕੀਤੀ ਫਰੋਇਪਰ ਵੀ ਕਾਲ ਕੀਤੀ ਜਿਹੜਾ ਵੀ ਕਾਲ ਕੀਤੀ ਫਾਇਰ ਬ੍ਰਿਗੇਡ ਕਿੰਨੀ ਕਿੰਨੀ ਤੁਹਾਨੂੰ ਬਹੁਤ ਬਹੁਤ ਫਾਇਰ ਬ੍ਰਿਗੇਡ ਤਾਂ ਆਲਰੇਡੀ ਪਹਿਲਾਂ ਹੀ ਇੱਥੇ ਆਈਆਂ ਹੋਈਆਂ ਸੀ ਜੀ ਪਹਿਲਾਂ ਹੀ ਅੱਗ ਬੁਝਾ ਰਹੀਆਂ ਸੀ ਕੋਈ ਇੱਧਰ ਸੀ ਕੋਈ ਉੱਧਰ ਸੀ ਜਿਵੇਂ ਵੀ ਜਿਹੜੀ ਫਾਇਰ ਬ੍ਰਿਗੇਡ ਆਈ ਉਹ ਆਈ ਇਹਨਾਂ ਨੂੰ ਰੋਕ ਲਿਆ ਪੰਪ ਇਹਦਾ ਪਰਮਾਤਮਾ ਦਾ ਸ਼ੁਕਰ ਹੈ ਜੀ ਸਾਡਾ ਪੰਪ ਬਚ ਗਿਆ ਅੱਗ ਤਾਂ ਬਿਲਕੁਲ ਤਿੰਦਾ ਨਾਲ ਹੱਥ ਲਾ ਕੇ